ਫਿਲੋਰ ਦੇ ਪਿੰਡ ਗੜਾ ਵਿਖੇ ਵਿਆਹੀ ਅਮਨਦੀਪ ਕੌਰ ਪਤਨੀ ਗੋਲੂ ਦੀ ਹੋਈ ਮੌਤ ਨੂੰ ਭੇਤ ਬਣਿਆ ਹੋਇਆ ਹੈ। ਮ੍ਰਿਤਕ ਵਿਆਹੁਤਾਂ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੀ ਮੌਤ ਨੂੰ ਕੁਦਰਤੀ ਨਹੀਂ ਹੱਤਿਆ ਕੀਤੇ ਜਾਣ ਦਾ ਖਦਸ਼ਾ ਜ਼ਾਹਰ ਕਰਦਿਆਂ ਇੱਕ ਸੌ ਬਾਰਾਂ ਨੰਬਰ ਹੈਲਪ ਲਾਈਨ ਤੇ ਕਾਲ ਕਰਕੇ ਪੁਲਿਸ ਨੂੰ ਸੂਚਿਤ ਕਰ ਦਿੱਤਾ, ਜਿੱਥੇ ਪੁਲਿਸ ਨੇ ਪਹੁੰਚ ਕੇ ਲਾਸ਼ ਕਬਜ਼ੇ ਵਿੱਚ ਲੈ ਕੇ ਮੈਡੀਕਲ ਜਾਂਚ ਲਈ ਸਿਵਲ ਹਸਪਤਾਲ ਫਿਲੌਰ ਦੀ ਮਾਉਚਰੀ ਵਿੱਚ ਰੱਖ ਦਿੱਤੀ। ਮ੍ਰਿਤਕ ਮਹਿਲਾ ਦੇ ਭਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸਵੇਰੇ ਕਾਲ ਆਈ ਕਿ ਅਮਨਦੀਪ ਨੂੰ ਹਾਰਟ ਅਟੈਕ ਹੋ ਗਿਆ ਤੇ ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ। ਉਹਨਾਂ ਜਦੋਂ ਮ੍ਰਿਤਕਾਂ ਦੀ ਲਾਸ਼ ਨੂੰ ਸੰਸਕਾਰ ਕਰਨ ਲਈ ਨਹਾਉਣ ਲੱਗੇ ਤਾਂ ਉਸ ਦੀ ਪਤਨੀ ਨੂੰ ਅਮਨਦੀਪ ਦੇ ਪੱਟ ਤੇ ਕੁਝ ਲਿਖਿਆ ਦੇਖਿਆ ਤਾਂ ਉਸ ਨੇ ਤੁਰੰਤ ਪੁਲਿਸ ਨੂੰ ਕਾਲ ਕਰੋ ਦਿੱਤੀ। ਉਹਨਾਂ ਦੱਸਿਆ ਕਿ ਮ੍ਰਿਤਕ ਦਾ ਸਹੁਰਾ ਪਰਿਵਾਰ ਫਟਾਫਟ ਲਾਸ਼ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਲੈ ਗਈ, ਪਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਸਿਵੇ ਚੋਂ ਕੱਢ ਕੇ ਕਬਜ਼ੇ ਵਿੱਚ ਲੈ ਲਿਆ। ਦੱਸਣਯੋਗ ਹੈ ਕਿ ਮ੍ਰਿਤਕ ਦਾ ਪਤੀ ਦੁਬਈ ਵਿੱਚ ਨੌਕਰੀ ਕਰਦਾ ਹੈ, ਜਿਸ ਦਾ ਬਾਰਾਂ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਸ ਦੇ ਤਿੰਨ ਬੱਚੇ ਦੀ ਹਨ। ਥਾਣਾ ਮੁਖੀ ਸੁਖਦੇਵ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਇਹ ਲੜਕੀ ਬਾਰਾਂ ਚੌਦਾਂ ਸਾਲ ਤੋਂ ਸਾਡੇ ਪਿੰਡ ਵਿਆਹੀ ਹੋਈ ਆ ਔਰ ਇਹ ਲੜਕੀ ਦਾ ਜੋ ਕੋਈ ਵੀ ਅੱਜ ਤੱਕ ਲੜਾਈ ਫਸਾਦ ਘਰ ਦੇ ਵਿੱਚ ਨਹੀਂ ਸੀ ਔਰ ਨਾ ਹੀ ਕਦੀ ਪੰਚਾਇਤ ਹੋਈ ਇਹਨਾਂ ਦੇ ਘਰ ਦੇ ਵਿੱਚ ਇਹ ਲੜਕੀ ਮਾ- ਮਾਮਲੇ ਦੇ ਵਿੱਚ ਵੀ ਜਾਂ ਕੋਈ ਲੜਾਈ ਫਸਾਦ ਰਹਿੰਦਾ ਹੋਵੇ, ਸਾਡੇ ਧਿਆਨ 'ਚ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ। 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 ਜੀ।
ਔਰ ਇਹ ਲੜਕੀ ਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ, ਤੇ ਇਹਦਾ ਪਤੀ ਜਿਹੜਾ ਦੁਬਈ ਦੇ ਵਿੱਚ ਬਾਹਰ ਵਿਦੇਸ਼ ਦੇ ਵਿੱਚ ਆ।
ਜੀ।
ਤੇ ਅੱਜ ਸਵੇਰੇ ਪਤਾ ਲੱਗਾ ਕਿ ਇਹ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ। ਜਿਵੇਂ ਲੋਕ ਜਾਂਦੇ ਉਵੇਂ ਅਸੀਂ ਵੀ ਗਏ ਅਫਸੋਸ ਤੇ, ਤੇ ਸਾਨੂੰ ਇਵੇਂ ਦੱਸਿਆ ਕਿ ਲੜਕੀ ਨੂੰ ਅਟੈਕ ਹੋ ਗਿਆ।
ਜੀ।
ਅਸੀਂ ਅਫਸੋਸ ਕਰਕੇ ਵਾਪਸ ਆ ਗਏ। ਇਸ ਤੋਂ ਨਾਂ ਦਾ ਹੈ ਅਮ ਅਮਨਦੀਪ ਕੌਰ ਹੈ ਸ਼ਾਇਦ।
ਠੀਕ ਹੈ, ਕੀ ਮਰਨੇ ਵਾਲੀ ਦਾ ਨਾਂ ਕੀ ਹੈ ਸਰ? ਓਕੇ, ਠੀਕ ਹੈ ਜੀ।
ਸਰ, ਸਾਨੂੰ ਸਵੇਰੇ ਸਾਢੇ ਪੰਜ ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਮੌਤ ਹੋ ਗਈ ਆ।
ਜੀ। ਜੀ। ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਦੌੜ ਤਾਂ ਪਹਿਲੇ ਹੀ ਸੀਗਾ ਥੋੜਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਹਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਹਾਉਣ ਲੱਗੇ ਆ ਤੇ ਉਹਨਾਂ ਨੇ ਨਹਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ, ਪ੍ਰਵੀਨ ਜਿਹੜੀ ਉਹਨਾਂ ਦੀ।
ਜੀ। ਜੀ। ਅੱਛਾ। ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਓਕੇ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
ਬਾਰਾਂ ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ। ਇੱਕ ਮੁੰਡਾ ਉਹ ਦੁਬਈ 'ਚ ਆ ਜੀ।
ਤੇ ਹਸਬੰਡ ਉਹਦਾ ਕਿੱਥੇ ਹੈ? ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ।
ਓਕੇ।
ਦੱਸਿਆ ਹੀ ਹੋਊਗਾ ਉਹਨਾਂ ਨੇ।
ਕੀ ਸੀ ਨਾਮ, ਕੀ ਸੀ ਲੜਕੀ ਦਾ?
ਉਹਦਾ ਨਾਂ ਗੋਲ, ਉਹਦਾ ਨਾਂ ਜੀ ਮਾ- ਅਮਨ।
ਅਮਨਦੀਪ?
ਹਾਂਜੀ, ਅਮਨ ਜੀ।
ਠੀਕ ਆ, ਤੇ ਇਹਦੇ ਹਸਬੰਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ, ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਠੀਕ ਆ, ਤੇ ਪੁਲਿਸ ਨੂੰ ਕ- ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਓਕੇ।
ਤੇ ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਇਨਕੁਆਰੀ ਆਪਣੀ ਜੋ ਵੀ ਕਰਨੀ ਕੀਤੀ, ਸਾਨੂੰ ਪੁੱਛਿਆ ਵੀ ਵੀ ਦੱਸੋ ਹੁਣ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਆ ਕਿ ਜਾਂ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਜਾਈਏ?
ਜੀ।
ਤੇ ਅਸੀਂ ਪਹਿਲਾਂ ਕਹਤਾ ਨਹੀਂ ਚਲੋ ਕੋਈ ਗੱਲ ਨਹੀਂ, ਤੁਸੀਂ ਸੰਸਕਾਰ ਕਰ ਲਈਏ। ਫਿਰ ਸਾਡੇ ਗੁੜੀਆ ਆ ਜਿਹੜੀ ਅਮਨ ਦੀ ਭੈਣ ਆ, ਫਿਰ ਉਹਨਾਂ ਨੇ ਦੇ- ਆਏ ਨਹੀਂ ਸੀਗੇ ਹਜੇ, ਉਹਨਾਂ ਨੂੰ ਫੋਨ ਫਾਨ ਜਦੋਂ ਲੇਟ ਹੋਇਆ ਸਾਡੇ ਤੋਂ।
ਜੀ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ। ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਇਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ, ਅਹ ਰੱਸੀ
ਓਕੇ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਜੀ ਉਹਨਾਂ ਨੇ।
ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜਾਣਾ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ?
ਫਾਹਾ ਦੇ ਕੇ ਮਾਰਿਆ ਗਿਆ ਜੀ। ਹਾਂਜੀ,
ਆਹ ਦੇ ਕੇ ਮਾਰਿਆ, ਸਿਰ 'ਚ ਇੱਥੇ ਸੱਟ ਲੱਗੀ ਸੀ, ਇੱਥੇ ਖਿੱਚ ਕੇ ਕੁਛ ਮਾਰਿਆ ਹੁੰਦਾ।
ਇਹ ਸੱਟ ਲੱਗੀ।
ਠੀਕ ਆ।
ਹਾਂਜੀ,
ਜਿਹੜਾ ਪੱਟ ਤੇ ਲਿਖਿਆ, ਉਹਦੀ ਕੋਈ ਫੋਟੋ ਖਿੱਚੀ ਸੀ ਕਿਸੇ ਨੇ?
ਸਰ ਫੋਟੋ ਨਹੀਂ, ਫੋਨ ਉਸ ਟਾਈਮ ਨਾਲ ਆਉਂਦੇ ਸੀ, ਫੋਟੋ ਨਹੀਂ, ਪਹਿਲਾਂ ਹੀ ਪਹਿਲੇ ਲੈ ਗਏ ਸੀਗੇ ਜੀ।
ਫੋਟੋ ਖਿੱਚਣ ਦਿੱਤੀ ਨਹੀਂ ਜੀ, ਪਿੰਡ ਵਾਲਿਆਂ ਨੇ ਫਟਾਫਟ ਖਿੱਚ ਕੇ ਪਰੇ ਨੂੰ ਲੈ ਗਏ ਸਾਨੂੰ।
ਤੇ ਰੌਲਾ ਪਾਇਆ ਸੀ ਮੌਕੇ ਤੇ ਜਦੋਂ
ਪਾਇਆ ਜੀ ਰੌਲਾ।
ਉਹ ਇਹਨਾਂ ਦੀ ਵਾਈਫ ਨੇ ਬਹੁਤ ਰੌਲਾ ਪਾਇਆ।
ਕੀ ਲਿਖਿਆ ਸੀ? ਸਾਫ਼ ਸ਼ਬਦਾਂ 'ਚ ਦੱਸੋ ਕੀ ਲਿਖਿਆ।
ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਜਿਹੜੀ ਮੇਰੀ ਨਨਾਣ ਆ ਵਾ, ਉਹਨਾਂ ਨੇ ਮੈਨੂੰ ਮਾਰਿਆ ਵਾ।
ਤੇ ਪੁਲਿਸ ਨੇ ਮੌਕੇ ਤੋਂ ਕੋਈ ਕਾਬੂ ਕੀਤਾ ਬੰਦਾ ਕੋਈ?
ਹਾਂ ਵੀ।
ਹਾਂਜੀ, ਗਏ ਆ ਜੀ, ਉਹਨਾਂ ਨੇ ਹੁਣ ਗੱਲਬਾਤ ਹੋ ਗਈ, ਸਾਰਾ ਕੁਝ ਮੰਨ ਗਏ ਉਹ ਵੀ ਅਸ ਹਾਂਜੀ ਹਾਂਜੀ, ਵੀ ਅਸੀਂ ਕੀਤਾ ਸਾਰਾ ਕੁਝ।
ਅੱਛਾ, ਮੰਨ ਗਏ ਹੋ?
ਤੇ ਜੋੜੀ ਉਹਨਾਂ ਦਾ ਫਾਹਾ ਦਿੱਤੀ ਸੀ ਚੁੰਨੀ, ਉਹ ਰਾ- ਨਾਲ ਦੇ ਬਗਲ ਦੇ ਵਿੱਚ ਸਿੱਟੀ, ਉਹ ਵੀ ਉਹਨਾਂ ਨੇ ਬਰਾਮਦ ਕਰ ਲਈ। ਤੇ ਜਿਹੜੀ ਦਾਤੀ ਸੀ ਜਿਹਨਾਂ ਵੱਢਿਆ ਉੱਤੋਂ ਫਾਹੇ ਤੋਂ ਲਾਈ ਸੀਗੀ, ਉਹ ਉਹ ਵੀ ਉਹਨਾਂ ਦੇ ਕੋਲੇ ਹੈ ਜੀ। ਹਾਂਜੀ।
ਅੱਜ ਸਾਨੂੰ ਇੱਕ ਸੌ ਬਾਰਾਂ ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਵਿਆਹੁਤਾ ਲੇਡੀ ਦੀ ਡੈਥ ਹੋਈ ਹੈ, ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਨੂੰ ਰੋਕਿਆ ਜਾਵੇ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਜੋ ਲੜਕੀ ਦੇ ਪਰਿਵਾਰ ਮੈਂਬਰ ਸੀ, ਉਹਨਾਂ ਨੇ ਲੜਕੀ ਦੀ ਜੋ ਡੈਥ ਹੈ ਡਾਊਟਫੁਲ ਹੋਣ ਬਾਰੇ ਦੱਸਿਆ। ਜੋ ਲੜਕੇ ਦੇ ਪਰਿਵਾਰ ਵਾਲੇ ਸੀ, ਉਹਨਾਂ ਨੇ ਦੱਸਿਆ ਕਿ ਇਸ ਲੇਡੀ ਦੀ ਡੈਥ ਹਾਰਟ ਅਟੈਕ ਨਾਲ ਹੋਈ ਹੈ।
ਜੀ।
ਜੋ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਡੈੱਡ ਬੋਡੀ ਨੂੰ ਚਿਤਾ ਚਿਣੀ ਹੋਈ ਦੇ ਵਿੱਚੋਂ ਲੈ ਕੇ ਆਏ ਹਾਂ, ਇਹ ਜਿਸ ਦਾ ਮੋਰਚਰੀ ਵਿੱਚ ਫਿਲੌਰ ਸਿਵਲ ਹਸਪਤਾਲ ਚ ਡੈੱਡ ਬੋਡੀ ਰੱਖੀ ਗਈ ਹੈ।
ਜੀ। ਜੀ।
ਜੋ ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਉਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ।
ਸਰ, ਕੀ ਨਾਮ ਕੀ ਹੈ ਲੇਡੀ ਦਾ ਸਰ, ਜਿਹਦੀ ਡੈਥ ਹੋਈ ਸਰ ਇਹਦਾ?
ਲੇਡੀ ਦਾ ਨਾਮ ਅਮਨਦੀਪ ਕੌਰ ਹੈ, ਵਾਈਫ ਆਫ ਗੋਲਾ।
ਓਕੇ।
ਹਾਂਜੀ।
ਕਿੰਨਾ ਕੁ ਚਿਰ ਸਰ ਮੈਰਿਜ ਨੂੰ ਹੋਇਆ ਸੀ ਲੜਕੀ ਨੂੰ?
ਅਜੇ ਸਾ- ਅਸੀਂ ਕਿਸੇ ਦੀ ਸਟੇਟਮੈਂਟ ਨਹੀਂ ਰਿਕਾਰਡ ਹੋਈ, ਉਹ ਸਾਰੇ ਅੱਗੇ ਪਤਾ ਲੱਗੇਗਾ।
ਠੀਕ ਠੀਕ ਆ ਸਰ।